ਪੰਜ ਗਿਣੇ ਜਾਣਗੇ ਪੰਜਾਹ ਵਾਟ 'ਚ।
ਪੰਜਾਹ ਵਾਟ ਗਿਣੇ ਜਾਣਗੇ।
ਇਸ ਤਰ੍ਹਾਂ।
ਜਿਹੜੇ ਹੁਣ ਫਰਿੱਜ
ਬਾਕੀ ਦੇਖੋ, ਜੇ ਨਹੀਂ ਕਰਨ ਦੇਣਾ ਤਾਂ ਤੁਹਾਡੀ ਉਹ ਹੈ ਨਾ, ਹੁਣ ਤਾਂ ਦਫ਼ਤਰ ਵਾਲੇ ਨੇ ਭੇਜਿਆ ਹੈਗਾ।
ਦੇਖੋ ਜੀ, ਦਫ਼ਤਰ ਵਾਲੇ ਨੇ ਦੇਖੋ ਦੇਖੋ, ਪਹਿਲਾਂ ਤਾਂ ਸਾਡੇ ਨਾਭੇ ਚ ਕਕਰਾਲੇ ਪਿੰਡ 'ਚ ਭੇਜਿਆ, ਹੁਣ ਤੁਸੀਂ ਉਰੇ ਆਏ ਹੋ।
ਸਾਡੀ ਡਿਊਟੀ ਹੈ। ਹੂੰ।
ਤੇ ਜਿਹੜਾ ਤਾਂ ਸਾਡਾ ਹੈ ਨਾ, ਇਹ ਜਥੇਬੰਦੀ ਨਾਲ ਲੋਕ ਜੁੜੇ ਹੋਏ ਨੇ, ਅਸੀਂ ਨਹੀਂ ਦੇਖੋ ਘਰਾਂ 'ਚ ਵੜਨ ਦੇ। ਮੀਟਰ ਤੁਹਾਡੇ ਬਾਹਰੇ ਨੇ, ਤੁਸੀਂ ਆਪਦਾ ਰੀਡਿੰਗ ਲੈਂਦੇ ਹੋ। ਬਾਕੀ ਹੁਣ ਚਿੱਪ ਵਾਲੇ ਲਾ ਰਹੇ ਹੋ, ਉਹ ਕਿਹੜੇ ਤਰੀਕੇ ਨਾਲ ਲਾ ਲਾ ਰਹੇ ਹੋ? ਠੀਕ ਆ, ਸਾਡੇ ਮੀਟਰ ਮੱਚ ਗਏ, ਅਸੀਂ ਦੂਜਾ ਲਵਾ ਲਿਆ। ਤੁਹਾਡੇ ਲਾ ਗਏ ਬਾਬਾ ਜੀ ਮੀਟਰ? ਤੁਹਾਡੇ ਲਾ ਗਏ ਯਾਰ ਲੋਡ ਨੂੰ, ਇਹਦੇ ਕਿਹੜਾ ਹੁਣ ਕੋਈ ਚੱਕੀ ਜਾਂਦੀ।
ਮੀਟਰ ਇਹਨਾਂ ਦੇ ਵੀ ਮਤਲਬ ਸਮਾਰਟ ਮੀਟਰ ਨਹੀਂ ਲੱਗਿਆ, ਡਿਜੀਟਲ ਮੀਟਰ
ਹਾਂ, ਡਿਜੀਟਲ ਉਹ ਮੰਗ ਆਈ ਸਾਡੀ ਜਥੇਬੰਦੀ ਵੀ ਸਾਨੂੰ ਸਮਾਰਟ ਨਹੀਂ ਚਾਹੀਦਾ, ਹੁਣ ਡਿਜੀਟਲ ਚਾਹੀਦਾ।
ਸਮਾਰਟ ਮੀਟਰ ਨਹੀਂ ਲੱਗਿਆ।
ਜਿਹੜਾ ਮੱਚੇ ਗਿਆ, ਹੁਣ ਨਵਾਂ ਲੱਗ ਗਿਆ, ਹੁਣ ਫਿਰ ਲੋਡ ਚੈੱਕ ਕਰਨ ਦਾ ਕੀ ਮਕਸਦ ਜੀ?
ਉਹੀ ਤਾਂ ਗੱਲ ਹੈ। ਦੇਖੋ, ਕਾਰਨ ਇਹ ਕਿਉਂ ਮੱਚਿਆ?
ਇਹ ਤਾਂ ਉਹੀ ਆ ਨਾ, ਮਹਿਕਮੇ ਵਾਲੇ ਇਹੀ ਦੇਖਦੇ ਨੇ ਵੀ ਲੋਡ ਵੱਧ ਆ ਜਾਂ ਕੀ ਰੀਜਨ ਵੀ ਇਹ ਮੱਚਣ ਦਾ ਰੀਜਨ ਕੀ ਆ ਉਹਦਾ।
ਨਹੀਂ, ਮੱਚਣ ਦਾ ਰੀਜਨ ਤਾਂ ਦੇਖੋ ਜੀ, ਜਿਹੜੀਆਂ ਵੱਡੀਆਂ ਵੱਡੀਆਂ ਟ੍ਰਾਂਸਫਾਰਮਰ ਉਹਨਾਂ ਦੇ
ਟ੍ਰਾਂਸਫਾਰਮਰ ਮੱਚ ਜਾਂਦੇ ਨੇ, ਉਹਨਾਂ ਤਾਰਾਂ ਜੁੜ ਜਾਣ ਕਿਤੇ ਹੋਰ ਹੁੰਦਾ।
ਮਹਿਕਮੇ ਦਾ ਦੇਖੋ ਆਪਣੀ ਜਿਹੜੀ ਕੋਈ ਉਹ
ਡਿਫਾਲਟ ਹੈਗਾ, ਡਿਫਾਲਟ ਪੈਂਦੇ ਉਹ
ਚੈੱਕ ਕਰ, ਕੋਈ ਗੱਲ ਨਹੀਂ, ਬਣਾ ਲਓ।